ਪਕੌੜਾ ਅਰਥ ਸ਼ਾਸਤਰ ਭਗੌੜਾ ਅਰਥ ਸ਼ਾਸਤਰ ਬਣ ਗਿਆ। ਜੀ ਹਾਂ, ਕਾਂਗਰਸ ਨੇ ਮੋਦੀ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ। ਭਗੌੜੇ ਕਾਰੋਬਾਰੀ vijay mallya ਦੀ ਕਥਿਤ ਟਿੱਪਣੀ ਤੋਂ ਬਾਅਦ ਕਾਂਗਰਸ ਨੇ ਮੋਦੀ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ ਕਿ ਮੋਦੀ ਸਰਕਾਰ ਦਾ ਪਕੌੜਾ ਅਰਥ ਸ਼ਾਸਤਰ ਭਗੌੜੇ ਅਰਥ ਸ਼ਾਸਤਰ ਵਿੱਚ ਬਦਲ ਗਿਆ ਹੈ। ਕਾਂਗਰਸ ਨੇ ਇਹ ਵੀ ਕਿਹਾ ਹੈ ਕਿ ਉਸਨੇ ਦੋ ਹਜ਼ਾਰ ਸੋਲਾਂ ਵਿੱਚ ਦੇਸ਼ ਛੱਡਣ ਤੋਂ ਪਹਿਲਾਂ ਤਤਕਾਲੀ ਖਜ਼ਾਨਾ ਮੰਤਰੀ ਅਰੁਣ ਜੇਤਲੀ ਨੂੰ ਇਸ ਬਾਰੇ ਸੂਚਿਤ ਕੀਤਾ ਸੀ। ਇਸ ਸੰਬੰਧੀ ਕਾਂਗਰਸ ਨੇ ਕਿਹਾ ਹੈ ਕਿ ਨਰਿੰਦਰ ਦਾ ਪੂਰਾ ਸਿਸਟਮ ਆਤਮ ਸਮਰਪਣ ਕਰ ਗਿਆ ਹੈ। ਇੱਕ ਹੋਰ ਤੰਜ ਵਿੱਚ ਵਿਰੋਧੀ ਪਾਰਟੀ ਨੇ ਇਹ ਵੀ ਕਿਹਾ ਹੈ ਕਿ ਮੋਦੀ ਸਰਕਾਰ ਦਾ ਪਕੌੜਾ ਅਰਥ ਸ਼ਾਸਤਰ ਇਸ ਦੀ ਥਾਂ ਭਗੌੜਾ ਅਰਥ ਸ਼ਾਸਤਰ ਵਿੱਚ ਬਦਲ ਗਿਆ ਹੈ। ਗੌਰਤਲਬ ਹੈ ਕਿ ਕਾਂਗਰਸ ਅਕਸਰ ਪਕੌੜਾ ਨੋਮਿਕਸ ਸ਼ਬਦ ਦੀ ਵਰਤੋਂ ਕਰਕੇ ਸਰਕਾਰ ਦਾ ਮਜ਼ਾਕ ਉਡਾਉਂਦੀ ਹੈ, ਜੋ ਕਿ ਪ੍ਰਧਾਨ ਮੰਤਰੀ ਦੀ ਦੋ ਹਜ਼ਾਰ ਅਠਾਰਾਂ ਵਿੱਚ ਕੀਤੀ ਗਈ ਟਿੱਪਣੀ ਦਾ ਸਪਸ਼ਟ ਹਵਾਲਾ ਹੈ, ਜਦੋਂ ਮੋਦੀ ਨੇ ਕਿਹਾ ਸੀ ਕਿ ਪਕੌੜੇ ਵੇਚਣਾ ਵੀ ਇੱਕ ਰੋਜ਼ਗਾਰ ਹੈ। ਕਾਂਗਰਸ ਨੇ ਹਾਲ ਹੀ ਵਿੱਚ ਮਾਲਿਆ ਦੁਆਰਾ social media influencer Raj Shamani ਨਾਲ ਕੀਤੇ ਗਏ ਪੋਡਕਾਸਟ ਦੀ ਇੱਕ ਵੀਡੀਓ ਕਲਿੱਪ ਸਾਂਝੀ ਕੀਤੀ, ਜਿਸ ਵਿੱਚ ਉਸਨੇ ਦਾਅਵਾ ਕੀਤਾ ਕਿ ਉਸਨੇ ਦੋ ਹਜ਼ਾਰ ਸੋਲਾਂ ਵਿੱਚ ਭਾਰਤ ਛੱਡਣ ਤੋਂ ਪਹਿਲਾਂ ਜੇਤਲੀ ਨੂੰ ਸੂਚਿਤ ਕੀਤਾ ਸੀ। ਪਾਰਟੀ ਨੇ ਕਿਹਾ ਕਿ ਸਪਸ਼ਟ ਹੈ ਕਿ ਦੇਸ਼ ਤੋਂ ਫਰਾਰ ਹੋਣ ਵਾਲੇ ਕਾਰੋਬਾਰੀ ਦੇ ਮਾਮਲੇ ਵਿੱਚ ਮੋਦੀ ਸਰਕਾਰ ਦਾ ਹੱਥ ਸੀ। ਪਾਰਟੀ ਤੇ ਮੀਡੀਆ ਅਤੇ ਪ੍ਰਚਾਰ ਵਿਭਾਗ ਦੇ ਮੁਖੀ ਪਵਨ ਖੇੜਾ ਨੇ ਵੀ ਇਹ ਕਲਿੱਪ ਪੋਸਟ ਕੀਤੀ ਹੈ। ਮਾਲਿਆ ਨੂੰ ਕਲਿੱਪ ਵਿੱਚ ਇਹ ਕਹਿੰਦੇ ਸੁਣਿਆ ਜਾ ਸਕਦਾ ਹੈ ਕਿ ਮੈਂ ਹਵਾਈ ਅੱਡੇ ਲਈ ਰਵਾਨਾ ਹੋਣ ਤੋਂ ਪਹਿਲਾਂ ਖਜ਼ਾਨਾ ਮੰਤਰੀ ਅਰੁਣ ਜੇਤਲੀ ਨੂੰ ਦੱਸਿਆ ਅਤੇ ਫਿਰ ਮੈਂ ਦਿੱਲੀ ਤੋਂ ਲੰਡਨ ਲਈ ਉਡਾਨ ਭਰੀ। ਮੈਂ ਐਫ ਆਈ ਏ ਵਿਸ਼ਵ ਕੌਂਸਲ ਦੀ ਮੀਟਿੰਗ ਲਈ ਜੈਨੇਵਾ ਜਾ ਰਿਹਾ ਸੀ, ਜੋ ਮਹੀਨੇ ਪਹਿਲਾਂ ਤੈਅ ਹੋਈ ਸੀ। ਮੈਂ ਵਿੱਤ ਮੰਤਰੀ ਨੂੰ ਕਿਹਾ ਕਿਉਂਕਿ ਮੈਂ ਸੰਸਦ ਤੋਂ ਦਿੱਲੀ ਹਵਾਈ ਅੱਡੇ ਗਿਆ ਸੀ। ਜਦੋਂ ਇਹ ਖਬਰ ਮੀਡੀਆ ਵਿੱਚ ਆਈ ਤਾਂ ਇਸਨੇ ਇੱਕ ਵਾਰ ਫਿਰ ਤੋਂ ਤੂਫਾਨ ਮਚਾ ਦਿੱਤਾ। ਉਸਨੇ ਕਿਹਾ ਕਿ ਲੋਕ ਜੇਤਲੀ ਕੋਲ ਭੱਜੇ ਗਏ, ਜਿਨ੍ਹਾਂ ਨੇ ਉਹਨਾਂ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ। ਫਿਰ ਇੱਕ ਕਾਂਗਰਸ ਸੰਸਦ ਮੈਂਬਰ ਨੇ ਉਹਨਾਂ ਨੂੰ ਇਕੱਠੇ ਦੇਖਿਆ ਅਤੇ ਮੀਡੀਆ ਨੂੰ ਦੱਸਿਆ। ਤਾਂ vijay mallya ਦੀ ਟਿੱਪਣੀ ਤੋਂ ਬਾਅਦ ਕਾਂਗਰਸ ਨੇ ਮੋਦੀ ਸਰਕਾਰ ਨੂੰ ਨਿਸ਼ਾਨੇ ਤੇ ਲਿਆ।